ਇਹ ਤੁਹਾਡੇ ਸਾਹਮਣੇ firozpur ਪੁਲਿਸ ਦੀ ਹਿਰਾਸਤ 'ਚ ਖੜਾ ਉਹ ਪਾਕਿਸਤਾਨ ਤੋਂ ਆਇਆ ਘੁਸਪੈਠੀਆ ਹੈ, ਜਿਸ ਨੂੰ firozpur ਬਾਰਡਰ ਤੇ ਤੈਨਾਤ bsf ਬਟਾਲੀਅਨ 136 ਨੇ ਉੱਲੂ ਦੀ ਚੌਕੀ ਦੇ ਨਜ਼ਦੀਕ ਤੋਂ ਗ੍ਰਿਫਤਾਰ ਕੀਤਾ ਹੈ ਤੇ ਫਿਰ ਉਸ ਨੂੰ firozpur ਸਦਰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪੁਲਿਸ ਨੇ ਇਸ ਤੇ ਮਾਮਲਾ ਦਰਜ ਕਰ ਲਿਆ ਹੈ, ਪਰ ਇਸ ਸ਼ਖਸ ਦੀ ਹਾਲੇ ਤੱਕ ਪਹਿਚਾਣ ਨਹੀਂ ਹੋ ਪਾਈ ਹੈ। ਇਹ ਘੁਸਪੈਠੀਆ ਕੁਝ ਬੋਲ ਵੀ ਨਹੀਂ ਰਿਹਾ। ਉਂਝ ਦੇਖਣ ਨੂੰ ਇਹ ਮਾਨਸਿਕ ਤੌਰ ਤੇ ਬਿਮਾਰ ਵੀ ਜਾਪ ਰਿਹਾ ਹੈ, ਜਿਵੇਂ ਕਿ ਤੁਸੀਂ ਤਸਵੀਰਾਂ 'ਚ ਇਸ ਦੀਆਂ ਹਰਕਤਾਂ ਤੋਂ ਵੀ ਅੰਦਾਜ਼ਾ ਲਗਾ ਸਕਦੇ ਹੋ। ਬਾਕੀ ਪੁਲਿਸ ਵੱਲੋਂ ਇਸ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਜੀ ਕੱਲ੍ਹ ਮਿਤੀ 4/2/2019 ਨੂੰ 136 ਬਟਾਲੀਅਨ bsf ਦੇ ਕਰਮਚਾਰੀ ਕਮਾਂਡਰ ਸਾਹਿਬ ਵੱਲੋਂ ਇੱਕ ਪੱਤਰ ਭੇਜਿਆ ਗਿਆ, ਨਾਲ ਇੱਕ ਜਿਹੜਾ ਫੜਿਆ ਇੱਕ ਪਾਕਿਸਤਾਨੀ ਜਿਹੜਾ ਦੋਸ਼ੀ ਭੇਜਿਆ ਗਿਆ ਤੇ ਦੱਸਿਆ ਕਿ ਜਿਹੜਾ ਪਾਕਿਸਤਾਨ ਉੱਲੋਕ ਚੌਂਕੀ ਦੇ ਜਿਹੜੇ ਉਹਰੇ ਕ੍ਰਾਸਿੰਗ ਕਰਕੇ ਆਇਆ ਸੀ, ਇਸ ਨੂੰ ਗ੍ਰਿਫਤਾਰ ਕਰਕੇ ਸਾਡੇ ਹਵਾਲੇ ਕੀਤਾ, ਜਿਸ ਤੇ ਮੁਕੱਦਮਾ ਨੰਬਰ 25 ਮਿਤੀ 4/2/19 ਅਧੀਨ ਧਾਰਾ 334 20 IP act 14 F act ਥਾਣਾ ਸਦਰ ਫਿਰੋਜ਼ਪੁਰ ਦਰਜ ਕੀਤਾ ਗਿਆ ਤੇ ਇਸ ਸੰਬੰਧੀ ਤਫਤੀਸ਼ ਜਾਰੀ ਹੈ। ਇਹ ਤਾਂ ਮੁਤਾਬਕ ਜਿਹੜੀ ਹੈ ਉਹਨਾਂ ਦੀ ਰਿਪੋਰਟ ਹੈ bsf ਦੀ, ਇਹ ਪਾਕਿਸਤਾਨ ਜਿਹੜਾ ਬਾਰਡਰ ਕ੍ਰਾਸ ਕਰ ਰਿਹਾ ਸੀ, ਪਰ ਇਹ ਕੋਈ ਨਾ ਦੱਸ ਨਹੀਂ ਸਕਦਾ, ਸਿਰਫ ਇਕੱਲਾ ਉਹ ਕਰ ਸਕਦਾ ਜੀ। ਨਹੀਂ, ਇਸ ਬਾਰੇ ਨਹੀਂ, ਇਹਦੀ ਪੁੱਛਗਿੱਛ ਕੀਤੀ ਹੈ ਬਰੀਕੀ ਨਾਲ, ਜਿਹੜਾ ਇਸ ਵਾਸਤੇ ਜਾਣ ਡਰਾਮੇ ਵਾਲੀ ਕੋਈ ਗੱਲ ਨਹੀਂ। ਹਾਂ, ਨੇਚਰਲੀ ਜਿਹੜਾ।
ਹੁਣ ਖੈਰ ਪੁਲਿਸ ਤਫਤੀਸ਼ ਤੋਂ ਬਾਅਦ ਹੀ ਪਤਾ ਚੱਲ ਸਕੇਗਾ ਕਿ ਭਾਰਤ ਪਾਕਿਸਤਾਨ ਦੀ ਸੀਮਾ ਤੇ ਸ਼ਖਸ ਆਖਿਰ ਕਰ ਕੀ ਰਿਹਾ ਸੀ। ਕੀ ਇਹ ਵਾਕਈ ਮਾਨਸਿਕ ਤੌਰ ਤੇ ਬਿਮਾਰ ਹੈ ਜੋ ਅਚਾਨਕ ਭਟਕਦਾ ਹੋਇਆ ਬਾਰਡਰ ਤੇ ਪਹੁੰਚ ਗਿਆ, ਜਾਂ ਕਾਰਨ ਕੋਈ ਹੋਰ ਹੈ? firozpur ਤੋਂ ਬੌਬੀ ਖੁਰਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।